ਸਰੀ ਦੇ ਸਟ੍ਰਾਬੇਰੀ ਹਿੱਲ ਪਲਾਜ਼ਾ ਵਿਖੇ ਅਕਸਰ ਖਤਰਨਾਕ ਡਰਾਈਵਿੰਗ, ਲਾਊਡ ਮਿਊਜ਼ਿਕ ਅਤੇ ਹੋਰ ਅਸੁਵਿਧਾਜਨਕ ਵਤੀਰੇ ਬਾਰੇ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਨੇ। RCMP ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਸਮੱਸਿਆ ਤੇ ਠੱਲ੍ਹ ਪਾਉਣ ਲਈ ਕਈ ਉਪਰਾਲੇ ਕੀਤੇ ਨੇ, ਪਰ ਉੱਥੇ ਹੀ ਆਮ ਲੋਕਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਵੱਲੋਂ ਕੀਤੇ ਉਪਰਾਲੇ ਨਾ ਤਾਂ ਸਖਤ ਨੇ ਅਤੇ ਨਾ ਹੀ ਕਾਫੀ।
ਕਾਫੀ ਬਿਜ਼ੀ ਹੁੰਦਾ ਇੱਥੇ, ਡਰਾਈਵਿੰਗ ਬਹੁਤ ਬੈਡ ਕਰਦੇ ਆ। ਲਾਈਕ ਈਵਨ ਸਾਡੇ ਇੱਥੇ ਦੇ ਬੋਰਨ ਬੱਚੇ ਜਿਹੜੇ ਆ, ਉਹ ਕਹਿੰਦੇ ਆ ਵੀ it's not nice to come here in the evening. ਇੱਕ ਦੋ ਵਾਰੀ ਆਏ ਆ, ਬਹੁਤ ਜ਼ਿਆਦਾ ਡਰਾਈਵਿੰਗ ਸਕੁਈਕੀ ਕਰਕੇ ਚਲਾਉਂਦੇ ਆ, ਫਾਸਟ ਚਲਾਉਂਦੇ ਆ। It's not nice to be seeing what we see here.
Actually ਮੇਰੀ ਬੇਟੀ ਵੀ ਇੱਥੇ ਸਪੋਰਟ ਚੈੱਕ ਤੇ ਕੰਮ ਕਰਦੀ ਆ ਤੇ ਕਈ ਵਾਰ ਮੈਂ ਵੀ ਉਹਨਾਂ ਨੂੰ ਜਿੱਦਾਂ ਪਿਕ ਕਰਨ ਆਉਂਦੀ ਆ ਤੇ ਮਤਲਬ ਡਰ ਜਿਹਾ ਹੀ ਲੱਗਦਾ ਜਦੋਂ ਇੱਥੇ ਕਰਦੇ ਨਾ ਕਾਰਾਂ ਨੂੰ ਘੁਮਾਉਂਦੇ ਆ ਤੇ ਆਵਾਜ਼ ਉੱਚੀ ਹੈ ਨਾ, ਚੀਕਾਂ ਵਗੈਰਾ ਮਾਰਦੇ, ਉੱਥੋਂ ਡਰ ਤਾਂ ਹੁਣ ਲੱਗਦਾ ਅੱਗੇ ਨਾਲੋਂ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਮਤਲਬ ਉਹ ਹੋਇਆ ਵਿਆ। ਹੁਣ ਬੱਚੇ ਵੀ ਡਰਦੇ ਆ, ਇਕੱਲੇ ਬਾਹਰ ਆਉਣ ਤੋਂ, ਭੇਜ ਵੀ ਨਹੀਂ ਸਕਦੇ ਇਕੱਲੀਆਂ ਲੜਕੀਆਂ ਨੂੰ ਹੁਣ। ਹਾਂ, ਅਸੀਂ ਸੋਚਦੇ ਹਾਂ ਵੀ ਇਹਨਾਂ ਚੀਜ਼ਾਂ ਤੋਂ ਉੱਠ ਕੇ ਅਸੀਂ ਉੱਥੋਂ ਇੱਥੇ ਆਏ ਸੀਗੇ, ਪਰ ਉਹੀ ਸਾਰਾ ਮਾਹੌਲ ਇੱਥੇ ਬਣ ਗਿਆ। ਅਸੀਂ ਲਾਸਟ ਵੀਕ ਇੱਥੇ ਮੂਵੀ ਦੇਖਣ ਆਏ ਸੀ ਸਿਨੇਪਲੈਕਸ 'ਚ, ਪਰ ਇੰਨੀਆਂ ਵਿਸਲ ਮਾਰਦੇ ਸੀ ਲੜਕੇ, ਅੰਦਰ ਵੀ ਮਤਲਬ ਸੇਫ ਨਹੀਂ ਫੀਲ ਹੋ ਰਿਹਾ ਸੀਗਾ।
ਬਿਲਕੁਲ, ਇਹ ਤਾਂ ਆਪਾਂ ਸਾਰੇ ਦੇਖਦੇ ਹੀ ਹਾਂ ਵੀ ਇੱਥੇ ਜੇ ਕੋਈ ਜ਼ਿਆਦਾ ਵੀ ਖਰਾਬੀ ਕਰਦਾ, ਉਹਨੂੰ ਵੀ ਫੜ ਕੇ ਵੀ ਲੈ ਜਾਂਦੇ, ਦੂਜੇ ਦਿਨ ਛੱਡ ਦਿੰਦੇ ਨੇ। ਸੋ ਇਸ ਕਰਕੇ ਲੋਕਾਂ ਨੇ ਸੋਚਿਆ ਵੀ ਲੀਨੀਅੰਸੀ ਹੈਗੀ ਆ, ਜੋ ਮਰਜ਼ੀ ਕਰੋ। ਤੇ ਮੈਨੂੰ ਲੱਗਦਾ ਵੀ ਗੌਰਮੈਂਟ ਨੂੰ ਚਾਹੀਦਾ ਜਿਹੜੇ ਕੋਈ ਇੱਦਾਂ ਦੀ ਗੱਲ ਜਿਹੜੇ ਵੀ ਬੰਦੇ ਕਰਦੇ ਨੇ ਖਰਾਬੀਆਂ, ਤੇ ਮੈਂ ਇਹ ਨਹੀਂ ਕਹਿੰਦਾ ਸਾਰੇ ਕਰਦੇ ਨੇ, ਪਰ ਜਿਹੜੇ ਵੀ ਕੁਛ ਵੀ ਹੈਗੇ ਨੇ ਤੇ ਉਹਨਾਂ ਦੇ ਅਗੇਂਸਟ ਆਪਾਂ ਨੂੰ ਗੌਰਮੈਂਟ ਨੂੰ ਚਾਹੀਦਾ ਰੂਲ, ਕੋਈ ਨਾ ਕੋਈ ਸਟਰਨ ਐਕਸ਼ਨ ਲਿਆ ਜਾਵੇ।
ਮੈਂ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਹਾਂ। ਹੁਣ ਇਹ ਦਿਨ ਪਰ ਦਿਨ ਵਰਸ ਹੋਈ ਜਾਂਦਾ ਇੱਥੇ, ਠੀਕ ਹੈ ਜੀ। ਤੁਸੀਂ 10 ਵਾਰ ਸੋਚਦੇ ਆ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਨੂੰ ਇੱਥੇ। ਫਾਇਦਾ ਜੀ, ਉਹ ਸੀਰੀਅਸ ਲੈ ਹੀ ਨਹੀਂ ਰਿਹਾ ਕਿਸੇ ਵੀ ਚੀਜ਼ ਨੂੰ, ਹੈ ਨਾ। ਜਾਂ ਤਾਂ ਪੁਲਿਸ ਸੀਰੀਅਸ ਨਹੀਂ ਹੈਗੀ ਜਾਂ ਫਾਈਨਸ ਨਹੀਂ ਇੰਨੇ ਜ਼ਿਆਦਾ ਹੈਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਰਾਈਟ? ਜਾਂ ਉਹਨਾਂ ਦੀ ਏਜ ਇਹ ਆ ਕਿ ਉਹ ਬਿਲਕੁਲ ਇਸ ਚੀਜ਼ ਨੂੰ ਕੋਈ ਸੀਰੀਅਸ ਨਹੀਂ ਲੈ ਰਹੇ ਹੈਗੇ, ਹੈ ਨਾ। ਅਸੀਂ ਇੱਥੇ ਆਏ ਆ, ਇੱਕ ਵਾਰੀ ਮੈਂ ਇੱਥੇ ਮੂਵੀ ਦੇਖਣ ਆਇਆ ਸੀਗਾ ਸਿਨੇਪਲੈਕਸ ਸਿਨੇਮਾ ਦੇ ਵਿੱਚ, ਤੇ ਉਸ ਤੋਂ ਬਾਅਦ ਇੱਦਾਂ ਬੈਡ ਐਕਸਪੀਰੀਅੰਸ ਸਾਡਾ ਇੱਥੇ ਰਿਹਾ। ਬੱਚੇ ਵੀ ਘਰ ਜਾ ਕੇ ਪੁੱਛਦੇ ਆ ਅਸੀਂ ਕਿੱਥੇ ਰਹਿ ਰਹੇ ਆ ਜਾਂ ਇਹ ਕਮਿਊਨਿਟੀ ਕਿੱਦਾਂ ਦੀ ਆ।
ਸਰੀ RCMP corporal ਅਤੇ ਮੀਡੀਆ ਆਫੀਸਰ ਸਰਬਜੀਤ ਸਾਂਗਾ ਮੁਤਾਬਿਕ ਜਨਤਕ ਸ਼ਿਕਾਇਤਾਂ ਦੇ ਮੱਧੇਨਜ਼ਰ ਪੁਲਿਸ ਵੱਲੋਂ ਅਜਿਹੇ ਵਤੀਰੇ ਤੇ ਨਿਸ਼ਾਨਾ ਵਿੰਨ੍ਹਦਿਆਂ ਸੈਂਕੜੇ ਕਾਰਵਾਈਆਂ ਕੀਤੀਆਂ ਗਈਆਂ ਨੇ, ਜਿਸ ਅਧੀਨ 150 vehicle traffic stop, 56 violation tickets, 7 vehicle impound, street racing ਅਤੇ stunting ਦੇ 3 ਮਾਮਲੇ ਅਤੇ ਇੱਕ ਡਰੱਗ ਇਨਵੈਸਟੀਗੇਸ਼ਨ ਆਦਿ ਸ਼ਾਮਿਲ ਨੇ।
ਸੋ ਜਿਹੜੀ ਇਨਫੋਰਸਮੈਂਟ ਆ, ਉਹ ਔਨ ਗੋਇੰਗ ਹੈਗੀ ਆ ਤੇ ਹੁਣ ਵੀ ਅਸੀਂ ਉੱਥੇ ਕਹਿ ਲਓ ਜਿਹੜੀ ਇਨਫੋਰਸਮੈਂਟ ਕਰਦੇ ਹੈਗੇ ਆ ਤੇ ਕਰਦੇ ਰਵਾਂਗੇ। ਤੇ ਜਿਹੜੀ ਆਪਾਂ ਲੈਸਨ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ ਨੂੰ ਲੈਸਨ ਮਿਲਣਾ ਚਾਹੀਦਾ ਹੈਗਾ, ਜਿਹੜੀਆਂ ਗੱਡੀਆਂ ਹੁਣ ਜ਼ਬਤ ਕੀਤੀਆਂ ਗਈਆਂ ਹੈਗੀਆਂ, ਉਹ ਇੱਕ ਤਰ੍ਹਾਂ ਦਾ ਉਹਨਾਂ ਲਈ ਲੈਸਨ ਹੀ ਹੈਗਾ ਆ, ਕਿਉਂਕਿ ਜਦੋਂ ਤੁਹਾਡੀ ਗੱਡੀ ਜ਼ਬਤ ਕਰ ਲਈ ਜਾਂਦੀ ਹੈ, ਉਸ ਦੇ ਨਾਲ ਹੀ ਤੁਹਾਨੂੰ ਵਾਇਲੇਸ਼ਨ ਟਿਕਟ ਵੀ ਮਿਲਦੀਆਂ ਆ।
ਤੁਹਾਨੂੰ ਗੱਡੀ ਦੀ ਜਿਹੜੀ ਟੋ ਫੀ ਉਹ ਵੀ ਪੇ ਕਰਨੀ ਪੈਣੀ ਹੈਗੀ ਆ ਜਿੰਨੇ ਦਿਨ ਉਹ ਤੁਹਾਡੀ ਗੱਡੀ ਜ਼ਬਤ ਕੀਤੀ ਗਈ ਹੈਗੀ ਆ। ਤੇ ਉਸ ਦੇ ਨਾਲ ਹੀ ਜਿਹੜੀ ਤੁਹਾਡੀ ਡਰਾਈਵਿੰਗ ਹੈਗੀ ਆ, ਤੁਹਾਡਾ ਡਰਾਈਵਰ ਲਾਇਸੈਂਸ ਹੈਗਾ, ਉਹਦੇ ਉੱਪਰ ਵੀ ਇਫੈਕਟ ਪੈਂਦਾ, ਕਿਉਂਕਿ ਤੁਹਾਡੇ ਮਾਰਕਸ ਜਿਹੜੇ ਹੈਗੇ, ਤੁਹਾਡੀ ਇੰਸ਼ੋਰੈਂਸ ਵੱਧਦੀ ਹੈਗੀ ਆ। ਸੋ ਇੱਕ ਤਰ੍ਹਾਂ ਨਾਲ ਇਹ ਲੈਸਨ ਹੀ ਹੈਗਾ ਉਹਨਾਂ ਲਈ ਜਿਹੜੇ ਕਿ ਕਹਿ ਲਓ ਜਿਹੜੀ ਬਾਕੀ ਪਬਲਿਕ ਲਈ ਉੱਥੇ ਜਾਣਾ ਕਹਿ ਲਓ ਮੁਸ਼ਕਲ ਕਰ ਰਹੇ ਹੈਗੇ ਆ।
ਕਾਰਪੋਰਲ ਸਾਂਗਾ ਮੁਤਾਬਿਕ ਸੁਰੱਖਿਅਤ ਮਾਹੌਲ ਬਣਾਏ ਰੱਖਣ ਲਈ ਪੁਲਿਸ ਚੌਕਸ ਹੈ ਅਤੇ ਸਟ੍ਰਾਬੇਰੀ ਹਿੱਲ ਪਲਾਜ਼ਾ ਇੱਕ ਜਨਤਕ ਖੇਤਰ ਹੈ। ਜੇਕਰ ਕੋਈ ਇਸ ਇਲਾਕੇ ਵਿੱਚ ਸਮਾਂ ਬਿਤਾਉਂਦਿਆਂ ਅਸੁਰੱਖਿਅਤ ਮਹਿਸੂਸ ਕਰਦਾ ਹੈ ਤਾਂ ਫੌਰੀ ਪ੍ਰਭਾਵ ਨਾਲ ਪੁਲਿਸ ਨੂੰ ਕਾਲ ਕੀਤਾ ਜਾਵੇ ਤਾਂ ਕਿ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ।
ਸਾਡੇ ਵੱਲੋਂ ਇਹੀ ਸਲਾਹ ਹੈਗਾ ਹਰ ਇੱਕ ਕਮਿਊਨਿਟੀ ਮੈਂਬਰ ਨੂੰ, ਜਦੋਂ ਤੁਹਾਨੂੰ ਲੱਗਦਾ ਹੈਗਾ ਕਿ ਕੋਈ ਅਫੈਂਸ ਹੋ ਰਹੀ ਹੈਗੀ ਹੈ, ਕੋਈ ਕ੍ਰਾਈਮ ਹੋ ਰਿਹਾ ਹੈਗਾ ਜਾਂ ਤੁਹਾਨੂੰ ਲੱਗਦਾ ਕਿ ਕੋਈ ਤੁਹਾਨੂੰ ਹਰਾਸ ਕਰ ਰਿਹਾ ਹੈਗਾ ਜਾਂ ਤੁਸੀਂ ਅਨਸੇਫ ਫੀਲ ਕਰ ਰਹੇ ਹੈਗੇ ਆ, ਤੁਸੀਂ ਉਸ ਵੇਲੇ ਪੁਲਿਸ ਨੂੰ ਫੋਨ ਕਰ ਸਕਦੇ ਹੈਗੇ ਆ ਤੇ ਸਾਡੇ ਅਫਸਰ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਗੇ, ਸ਼ਨਾਖਤ ਕਰਨਗੇ ਉਸ ਕ੍ਰਾਈਮ ਦੀ ਕੀ ਉੱਥੇ ਹੋ ਰਿਹਾ ਹੈਗਾ। ਜਨਰਲੀ ਫੀਲਿੰਗ ਆਫ ਅਨਸੇਫ ਜਿਹੜੀ ਤੁਸੀਂ ਕਹਿ ਰਹੇ ਹੈਗੇ ਆ, ਉਸ ਦੇ ਨਾਲ ਅਸੀਂ ਜਿਹੜੀ ਉੱਥੇ ਸਿਕਿਉਰਿਟੀ ਕੰਪਨੀਜ਼ ਹੈਗੀਆਂ ਨੇ ਬਿਜ਼ਨਸ ਦੀਆਂ, ਉਹਨਾਂ ਦੇ ਨਾਲ ਵੀ ਅਸੀਂ ਕੰਮ ਕਰਦੇ ਹੈਗੇ ਆ ਤਾਂ ਕਿ ਜੇ ਉਹ ਇਹੋ ਜਿਹਾ ਕੋਈ ਕੰਮ ਦੇਖਣ ਜਿਹੜਾ ਕਿ ਅਨਸੁਰੱਖਿਅਤ ਹੈਗਾ ਆ, ਕਹਿ ਲਓ ਕਿ ਲੋਕੀ ਅਨਸੇਫ ਫੀਲ ਕਰਦੇ ਹੈਗੇ, ਉਹ ਸਾਨੂੰ ਵੀ ਆਪ ਰਿਪੋਰਟ ਕਰ ਸਕਦੇ ਹੈਗੇ ਆ, ਕਿਉਂਕਿ ਹੋ ਸਕਦਾ ਕਿ ਲੋਕ ਆਪ ਨਾ ਫੀਲ ਕਰਨ ਕਿ ਇਹਨੂੰ ਪੁਲਿਸ ਵਾਲੇ ਫੋਨ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ। ਜਿਹੜੀ ਸਿਕਿਉਰਿਟੀ ਕੰਪਨੀ ਹੈਗੀ ਕਿ ਉਹ ਸਾਨੂੰ ਇਤਲਾਹ ਕਰ ਦਿੰਦੀ ਹੈਗੀ ਆ। ਪਰ ਅਸੀਂ ਚਾਹੁੰਦੇ ਹੈਗੇ ਕਮਿਊਨਿਟੀ ਜਦੋਂ ਇਸ ਏਰੀਆ ਦੇ ਵਿੱਚ ਜਾਂਦੀ ਹੈਗੀ, ਉਹ ਸੇਫ ਫੀਲ ਕਰੇ, ਕਿਉਂਕਿ ਇਹ ਜਿਹੜਾ ਏਰੀਆ ਹੈਗਾ ਸਾਡਾ ਸਾਰਿਆਂ ਦਾ ਹੈਗਾ ਆ। ਇਸ ਗੱਲੋਂ ਆਪਾਂ ਨੂੰ ਉੱਥੇ ਜਾਣ ਤੋਂ ਕਹਿ ਲਓ ਝਿਜਕ ਨਹੀਂ ਕਰਨੀ ਚਾਹੀਦੀ, ਕਿਉਂਕਿ ਕੋਈ ਅਨਸਰ ਉੱਥੇ ਆ ਕੇ ਹੁੱਲੜਬਾਜੀ ਕਰ ਰਹੇ ਹੈਗੇ ਆ। ਮੈਂ ਚਾਹੁੰਦੀ ਹਾਂ ਕਿ ਆਪਣੀ ਕਮਿਊਨਿਟੀ ਉੱਥੇ ਜਾਵੇ, ਜੇ ਉਹ ਹੁੱਲੜਬਾਜੀ ਦੇਖ ਰਹੇ ਹੈਗੇ ਤਾਂ ਪੁਲਿਸ ਨੂੰ ਫੋਨ ਕਰੇ ਤਾਂ ਕਿ ਪੁਲਿਸ ਉੱਥੇ ਜਾ ਕੇ ਉਹਨਾਂ ਦੇ ਨਾਲ ਡੀਲ ਕਰੇ।
ਹਾਲਾਂਕਿ RCMP ਦਾ ਕਹਿਣਾ ਹੈ ਕਿ ਇਸ ਮਸਲੇ ਨੂੰ ਹੱਲ ਕਰਨ ਲਈ ਉਹਨਾਂ ਵੱਲੋਂ ਅਸਰਦਾਰ ਕਦਮ ਚੁੱਕੇ ਗਏ ਨੇ, ਪਰ ਉੱਥੇ ਹੀ ਇਹ ਸਵਾਲ ਵੀ ਬਣਦਾ ਹੈ ਕਿ ਸ਼ਾਂਤਮਈ ਅਤੇ ਸੁਰੱਖਿਅਤ ਮਾਹੌਲ ਸਾਡੇ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਹੈ। ਅਜਿਹੇ ਵਿੱਚ ਇਸ ਮਾਹੌਲ ਨੂੰ ਬਰਕਰਾਰ ਰੱਖਣ ਲਈ ਹਮੇਸ਼ਾ ਪੁਲਿਸ ਦੀ ਸਖਤਾਈ ਦੀ ਲੋੜ ਕਿਉਂ? ਪਰਮੀਤ ਕਾਮਰਾ, OMNI News, Surrey.